ਸਾਰੇ ਕਲਾਕਾਰ ਇੱਕੋ ਹੀ ਗੱਲ ਕਹਿੰਦੇ ਹੁੰਦੇ, ਅਸੀਂ ਪੰਜਾਬ ਦੀ ਸੇਵਾ ਕਰਦੇ ਹਾਂ। ਸੇਵਾ ਸਵਾਹ ਦੀ ਕਰਦੇ, ਜਿਹੜਾ ਦਸ ਲੱਖ ਦੋ ਢਾਈ ਘੰਟੇ ਦਾ ਲੈ ਕੇ, ਇਹ ਕਾਹਦੀ ਸੇਵਾ ਆ? ਤੁਸੀਂ ਆਓ ਤਾਂ ਸੇਵਾ ਦਾ ਹੁਣ ਮੌਕਾ ਆ, ਆਓ ਤਾਂ ਸਾਰੇ ਕਲਾਕਾਰ ਆਓ, ਆਪਣੇ ਕੱਛੇ ਪਾ ਕੇ ਉੱਥੇ ਜਿਹੜਾ ਵੜੋ ਤਾਂ ਪ- ਬਣਾਓ ਤਾਂ ਬੰਨ ਬੁੰਨ, ਫੇਰ ਪਤਾ ਲੱਗੇ ਵੀ ਵਾਕਈ ਤੁਸੀਂ ਸੇਵਾ ਕਰਦੇ ਹੋ। ਰੀਲਾਂ ਵਾਲੇ ਇੰਨੇ ਬੇਸ਼ਰਮ ਲੋਕ ਨੇ, ਉਹਨਾਂ ਨੇ ਕੰਮ ਆਪਣਾ ਨਹੀਂ ਛੱਡਿਆ। ਕਹਿੰਦਾ ਰੱਬਾ ਜਿੰਨਾ ਮਰਜ਼ੀ ਮੀਂਹ ਪਾ ਦੇ, ਠੇਕੇ ਤੱਕ ਤਾਂ ਮੈਂ ਪਹੁੰਚ ਹੀ ਜਾਣਾ। ਦੁਰ ਲਾਹਨਤ ਯਾਰ ਤੁਹਾਡੇ।
ਭਾਜੀ, ਇਹ ਘਟੀਆਪੁਣ ਦੀ ਹੱਦ ਹੁੰਦੀ ਹੈ, ਇਹ ਘਟੀਆਪੁਣ ਦੀ ਹੱਦ ਹੈ।
ਹੱਦ ਹੁੰਦੀ ਹੈ। ਹਾਂ, ਦੋ ਚਾਰ ਸਾਲਾਂ ਤੋਂ ਇਹਨਾਂ ਨੇ ਕੀ ਸ਼ੁਰੂ ਕੀਤਾ ਹੋਇਆ ਕਿ ਇੰਤਜ਼ਾਮ ਨਹੀਂ ਕਰਨੇ, ਪਰ ਇਹ ਪਜਾਮੇ ਪਜੂਮੇ ਟੰਗ ਕੇ ਆਪ ਪਾਣੀ ਵਿੱਚ ਵੜ ਕੇ ਆਪਣਾ ਪੂਰਾ ਮੀਡੀਆ ਕੈਮਰੇ ਸ਼ੈਮਰੇ ਲੈ ਕੇ ਚੱਲ ਜਾਂਦੇ ਨੇ। ਦੇਖੋ ਹੁਣ ਕੀ ਹਾਲ ਹੋਇਆ ਪਿਆ, ਲੋਕ ਜਨਾਨੀਆਂ ਵਿਚਾਰੀਆਂ ਨੇ ਬੱਚੇ ਚੱਕੇ ਹੋਏ ਨੇ। ਇੱਕ ਮੈਂ ਵੀਡੀਓ ਦੇਖ ਰਿਹਾ ਸੀ, ਉਹਨਾਂ ਟੋਕਰੀ 'ਚ ਬੱਚਾ ਪਾਇਆ, ਉੱਪਰ ਚੱਕਿਆ ਹੋਇਆ ਤੇ ਲੈ ਕੇ ਜਾ ਰਹੇ ਨੇ ਪਾਣੀ ਦੇ ਵਿੱਚ। ਹੈਲੀਕਾਪਟਰ ਦੇ ਦੇਣ ਦੀ ਨਿਊਜ਼ ਐਡੀ ਵੱਡੀ ਬਣਾ ਦਿੱਤੀ ਕਿ ਬਸ ਹਰ ਪਾਸੇ ਇਹੋ ਹੀ ਗੱਲ ਹੈ। ਭਗਵੰਤ ਮਾਨ ਵੀ ਕਹਿ ਰਹੇ, ਉਹਨਾਂ ਦੀ ਸਾਰੀ ਪਾਰਟੀ 'ਚ ਇੱਦਾਂ ਥੋੜ੍ਹਾ ਹੁੰਦਾ ਤੁਸੀਂ।
ਸਤਿ ਸ਼੍ਰੀ ਅਕਾਲ ਭਾਜੀ।
sattie ਸਾਹਿਬ, ਸਤਿ ਸ਼੍ਰੀ ਅਕਾਲ, ਕਿੱਦਾਂ ਠੀਕ ਠਾਕ ਹੋ ਜੀ?
ਬਾ ਵਧੀਆ ਭਾਜੀ, ਤੁਸੀਂ ਸੁਣਾਓ ਕੀ ਹਾਲ ਚਾਲ?
ਮੈਂ ਠੀਕ ਹਾਂ ਭਾਜੀ, ਫਸਟ ਕਲਾਸ। ਔਰ ਚੱਕਰ ਇਹ ਹੈ ਕਿ ਬੜਾ ਮਨ ਦੁਖੀ ਹੋਇਆ ਕੱਲ੍ਹ ਦੇਖ ਕੇ, ਮੈंने ਵੀਡੀਓ ਸ਼ੀਡੀਓ ਦੇਖੀਆਂ ਪੰਜਾਬ ਦੀਆਂ, ਬੜੇ ਹਾਲਾਤ ਖਰਾਬ ਹੋਏ ਨੇ। ਆਪਾਂ ਜਿਸ ਟੌਪਿਕ ਤੇ ਵੀ ਥੋੜ੍ਹੀ ਜਿਹੀ ਗੱਲ ਮੈਂ ਚਾਹੁੰਦਾ ਕੀਤੀ ਜਾਵੇ, ਹੜ੍ਹਾਂ ਦੀ ਮੈਂ ਗੱਲ ਕਰ ਰਿਹਾ, ਕਿਉਂਕਿ ਦੂਰ ਬੈਠੇ ਹਾਂ ਤੇ ਫਾਈਨੈਂਸ਼ਲੀ ਵੀ ਆਪਾਂ ਜਿੰਨੀ ਕੁ ਹੈਲਪ ਕਰ ਸਕਦੇ ਕੀਤੀ ਹੈ, ਪਰ ਗੱਲਬਾਤ ਤਾਂ ਜ਼ਰੂਰ ਕਰਾਂਗੇ ਅਸੀਂ ਕੀ ਹੋ ਰਿਹਾ ਪੰਜਾਬ ਦੇ ਵਿੱਚ। ਠੀਕ ਹੈ ਜੀ।
ਨਹੀਂ ਭਾਜੀ, ਬਿਲਕੁਲ ਇਹ ਜ਼ਰੂਰ ਬਣਦਾ ਹੈ, ਕਿਉਂਕਿ ਇਸ ਟਾਈਮ ਜੋ ਹਾਲਾਤ ਬਣੇ ਹੋਏ ਨੇ, ਮੈਨੂੰ ਖੁਦ ਨੂੰ ਨਾ ਜਦੋਂ ਆਪਾਂ ਵੀਡੀਓਜ਼ ਦੇਖਦੇ ਹਾਂ ਸੋਸ਼ਲ ਮੀਡੀਆ ਉੱਪਰ ਕਿ ਪਾਣੀ ਕਿਸ ਤਰੀਕੇ ਦੇ ਨਾਲ ਪੰਜਾਬ ਦੇ ਪਿੰਡਾਂ ਪਿੰਡਾਂ 'ਚ ਹੈ ਨਾ, ਸੜਕਾਂ ਦੇ ਉੱਤੇ, ਘਰਾਂ ਦੇ ਵਿੱਚ, ਜਿੰਨੀ ਵੀ ਜ਼ਮੀਨ ਉਹ ਸਾਰੀ ਮਤਲਬ ਕਿ ਜਿਹੜੀ ਫਸਲ ਬੀਜੀ ਹੋਈ ਸੀ ਉਹ ਖਰਾਬ ਕਰਤੀ, ਲੋਕਾਂ ਦੇ ਘਰਾਂ ਦੇ ਵਿੱਚ ਵੜ ਗਿਆ, ਵਿਚਾਰੇ ਘਰੋਂ ਬੇਘਰ ਹੋ ਗਏ ਲੋਕ, ਹੈ ਨਾ।
ਜੀ
ਉਹ ਬਹੁਤ ਮਤਲਬ ਕਿ ਦੇਖ ਕੇ ਨਾ ਮਨ ਨੂੰ ਬਹੁਤ ਠੇਸ ਪਹੁੰਚਦੀ ਹੈ।
ਜੀ ਜੀ ਬੜਾ ਕੰਮ ਹੂੰ ਜੀ ਜੀ ਬਿਲਕੁਲ ਜੀ, ਮਨ ਖਰਾਬ ਹੋਣਾ ਹੀ ਆ ਫੇਰ ਵੀ, ਕਿਉਂਕਿ ਚਲੋ ਇਹ ਤੇ ਇਹੋ ਜਿਹੀ ਕਰੋਪੀ ਤੇ ਦੁਨੀਆ ਤੇ ਕਿਤੇ ਵੀ ਨਾ ਆਵੇ, ਪਰ ਇਹ ਤਾਂ ਫਿਰ ਵੀ ਸਾਡਾ ਆਪਣਾ ਮੁਲਕ ਆ, ਸਾਡਾ ਆਪਣਾ ਸੂਬਾ ਪੰਜਾਬ ਹੈ, ਤੇ ਨੈਚੁਰਲੀ ਗੱਲ ਹੈ ਕਿ ਤੁਹਾਨੂੰ ਜਿੱਥੇ ਤੁਸੀਂ ਤੁਹਾਡਾ ਆਪਣੇ ਮੁਲਕ ਵਿੱਚ ਕੁਛ ਇਹੋ ਜਿਹਾ ਹੋਵੇ ਤੇ ਦੁੱਖ ਡਬਲ ਹੋ ਜਾਂਦਾ ਜੀ।
ਮੈਂ ਤਾਂ ਈਵਨ ਕਿ ਜਲੰਧਰ ਦੇ ਵਿੱਚ ਵੀ ਭਾਜੀ ਦੇਖਿਆ ਕਿ ਜਲੰਧਰ ਦੇ ਵਿੱਚ ਵੀ ਸੜਕਾਂ ਜਿਹੜੀਆਂ ਹੈਗੀਆਂ ਭਰੀਆਂ ਪਈਆਂ ਸੀਗੀਆਂ ਵਿੱਚ ਨੂੰ, ਮੇਨ ਰੋਡ ਦੇ ਉੱਪਰ, ਹਾਈਵੇ ਦੇ ਉੱਪਰ ਵੀ ਪਾਣੀ ਆ ਗਿਆ ਸੀਗਾ, ਦੇਖ ਲਓ।
ਹੂੰ। ਹਾਂਜੀ, ਮੈਂ ਦੇਖੀਆਂ ਸਾਰੀਆਂ ਵੀਡੀਓ, ਬੜਾ ਕੁਛ ਅੱਜ ਦੇਖਿਆ ਤੇ ਅ, ਉਹੀ ਤਦੇ ਮੈਂ ਕਿਹਾ ਵੀ ਆਪਾਂ ਅੱਜ ਦੇ ਇੱਕ ਦੋ ਟੌਪਿਕ ਤੇ ਗੱਲ ਕਰਾਂਗੇ, ਜ਼ਰੂਰੀ ਕਰਨੀ ਗ- ਬਣਦੀ ਗੱਲ, ਥੋੜ੍ਹਾ ਜਿਹਾ ਸਰਕਾਰਾਂ ਨੂੰ ਵੀ ਲਾਹਨਤਾਂ ਪਾਵਾਂਗੇ ਆਪਾਂ ਤੇ ਕਰਦੇ ਹਾਂ ਇਸ ਟੌਪਿਕ ਤੇ ਗੱਲ ਜੀ। ਹੋਰ ਸ਼ੁਰੂਆਤ ਅੱਜ ਫਿਰ ਕਿੱਥੋਂ ਕਰੀਏ ਆਪਾਂ?
ਮੈਂ ਕਹਿੰਦਾ ਸ਼ੁਰੂਆਤ ਹੈ ਭਾਜੀ, ਹੁਣ ਆਪਾਂ ਗੱਲ ਸ਼ੁਰੂ ਕਰ ਹੀ ਲਈ ਇਸ ਚੀਜ਼ ਦੇ ਬਾਰੇ, ਤਾਂ ਹੜ੍ਹਾਂ ਦੇ ਉੱਪਰ ਪਹਿਲਾਂ ਆਪਾਂ ਗੱਲਬਾਤ ਕਰਦੇ, ਕਿਉਂਕਿ ਜੋ ਹਾਲਾਤ ਬਣੇ ਹੋਏ ਨੇ ਪੰਜਾਬ ਦੇ ਵਿੱਚ, ਇਹੋ ਜਿਹੇ ਹਾਲਾਤ ਕਦੇ ਵੀ ਕਿਤੇ ਵੀ ਨਾ ਬਣਾਵੇ ਪਰਮਾਤਮਾ, ਹੈ ਨਾ, ਕਿਉਂਕਿ ਕਿਸਾਨ ਵੀਰ ਜਿਹੜੇ ਸਾਡੇ ਉਹ ਆਪਣੀ ਫਸਲਾਂ ਤੋਂ ਹੀ ਮਤਲਬ ਕਿ ਸਾਰਾ ਕੁਝ ਕਰਦੇ ਆ, ਉਹਨਾਂ ਦੇ ਘਰਾਂ ਦਾ ਗੁਜ਼ਾਰਾ ਵੀ ਉੱਥੋਂ ਚੱਲਦਾ ਅਤੇ ਆਪਣੇ ਨਾਲ ਨਾਲ ਉਹ ਲੋਕਾਂ ਦਾ ਵੀ ਢਿੱਡ, ਦੁਨੀਆ ਦਾ ਵੀ ਢਿੱਡ ਭਰਦੇ ਆ, ਅਤੇ ਅੱਜ ਉਹਨਾਂ ਦੇ ਹਾਲਾਤ ਕਿੱਦਾਂ ਦੇ ਹੋਏ ਪਏ ਨੇ, ਆਪਾਂ ਨੂੰ ਦੇਖ ਕੇ ਬੜਾ ਤਰਸ ਜਿਹਾ ਆਉਂਦਾ।
ਜੀ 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 ਹੂੰ ਬਿਲਕੁਲ ਜੀ, ਬਿਲਕੁਲ। ਹੂੰ ਬਿਲਕੁਲ ਭਾਜੀ, ਸਾਰਾ ਕੁਝ ਦੇਖ ਕੇ ਦੇਖ ਲਓ, ਜਾਨਵਰ ਵੀ ਕਿੱਦਾਂ, ਮੱਝਾਂ ਮੈਂ ਦੇਖੀਆਂ ਵਿਚਾਰਾ ਬੜਾ ਬੁਰਾ ਹਾਲ ਹੋਇਆ ਪਿਆ, ਮਰ ਗਈਆਂ ਨੇ, ਰੁੜੀਆਂ ਫਿਰਦੀਆਂ ਨੇ। ਇਨਸਾਨ ਇਨਸਾਨਾਂ ਦਾ ਵੀ ਬੁਰਾ ਹਾਲ, ਔਰ ਕਿੰਨੇ ਮਿਹਨਤ ਦੇ ਨਾਲ ਘਰ ਬਣਦੇ ਨੇ ਭਾਜੀ, ਤੇ ਉਹ ਦੇਖ ਲਓ ਘਰ ਕਿੱਦਾਂ ਰੁੜ ਗਏ ਨੇ। ਜਦੋਂ ਦੇਖਦੇ ਹਾਂ ਤੇ ਚੀਸ ਉੱਠਦੀ ਹੈ ਕਿ ਘਰ ਬਣਾਉਣਾ ਭਾਜੀ ਸੌਖਾ ਨਹੀਂ ਗਾ, ਬਹੁਤ ਵੱਡੀ ਗੱਲ ਹੈ ਘਰ ਬਣਾਉਣਾ, ਔਰ ਬਣਿਆ ਬਣਾਇਆ ਘਰ ਇੱਦਾਂ ਰੁੜ ਜਾਵੇ ਤੇ ਤੁਸੀਂ ਸੋਚ ਕੇ ਦੇਖੋ ਵਿਚਾਰਾ ਕੋਈ ਗਰੀਬ ਪਰਿਵਾਰ ਬੱਚੇ ਲੈ ਕੇ ਕਿੱਥੇ ਜਾਏਗਾ, ਉਹਨਾਂ ਦਾ ਸਾਜੋ ਸਮਾਨ, ਖਾਣਾ ਦਾਣਾ, ਹਰ ਚੀਜ਼ ਵਿਚਾਰੇ। ਮੈਂ ਅੱਜ ਇੱਕ ਵੀਡੀਓ ਦੇਖ ਰਿਹਾ ਸੀਗਾ, ਬਹੁਤ ਸਾਰੇ ਲੋਕੀ ਬੜੇ ਪਿੰਡਾਂ ਦੇ ਵਿੱਚ ਸ਼ਮਸ਼ਾਨ ਘਾਟ ਦੇ ਵਿੱਚ ਵੀ ਰਹਿ ਰਹੇ ਨੇ, ਉੱਥੇ ਹੀ ਖਾਣਾ ਖੁਣਾ ਖਾ ਰਹੇ ਨੇ। ਅਦਰਵਾਈਜ਼ ਦੇਖ ਲਓ ਸ਼ਮਸ਼ਾਨ ਘਾਟ ਇਹੋ ਜਿਹੀ ਚੀਜ਼ ਹੈ ਕਿ ਲੋਕੀ ਕਈ ਵਾਰੀ ਦਿਨੇ ਵੀ ਉੱਥੇ ਡਰ ਜਿਹਾ ਹੁੰਦਾ ਐਵੇਂ ਦਿਮਾਗ ਦੇ ਵਿੱਚ, ਹਾਲਾਂਕਿ ਹੁੰਦਾ ਕੁਛ ਨਹੀਂ, ਤੇ ਉੱਥੇ ਲੋਕੀ ਰਹਿ ਰਹੇ ਨੇ ਸ਼ਮਸ਼ਾਨ ਘਾਟ ਵੀ, ਜਿਹੜੇ ਸ਼ੈੱਡਾਂ ਨਹੀਂ ਬਣੀਆਂ ਹੁੰਦੀਆਂ ਉਹਨਾਂ ਵਿੱਚ।
ਨੇੜਿਓਂ ਵੀ ਨਹੀਂ ਲੰਘਦੇ ਬਿਲਕੁਲ। ਹਾਂ
ਮੈਂ ਦੇਖਿਆ, ਬੜਾ ਮਨ ਖਰਾਬ ਹੋਇਆ ਭਾਜੀ। ਤੇ ਪਰ ਵੈਸੇ ਅੱਜ ਕੀ ਹਾਲਾਤ ਨੇ ਉੱਥੇ ਤੁਹਾਡੇ ਪੰਜਾਬ ਦੇ ਵਿੱਚ?
ਭਾਜੀ, ਅੱਜ ਵੀ ਉਸੇ ਤਰੀਕੇ ਦੇ ਨਾਲ ਚੱਲ ਰਿਹਾ ਸਾਰਾ ਕੁਛ। ਖੈਰ ਜਿਹੜਾ ਚੰਡੀਗੜ੍ਹ ਮੋਹਾਲੀ ਵਾਲਾ ਜਿਹੜਾ ਏਰੀਆ ਹੈਗਾ, ਇਹ ਥੋੜ੍ਹਾ ਜਿਹਾ ਫਿਰ ਵੀ ਸੁਰੱਖਿਅਤ ਹੈਗਾ। ਵਿੱਚ ਜਿਹਨੂੰ ਇੱਕ ਦਿਨ ਪਹਿਲਾਂ ਹੋ ਗਿਆ ਸੀਗਾ ਕਿ ਚੰਡੀਗੜ੍ਹ ਦੇ ਸੜਕਾਂ ਦੇ ਉੱਪਰ ਵੀ ਪਾਣੀ ਬਹੁਤ ਜ਼ਿਆਦਾ ਉਤਰ ਆਇਆ ਸੀਗਾ, ਗੱਡੀਆਂ ਅੱਧ ਅੱਧ ਤੱਕ ਡੁੱਬ ਗਈਆਂ ਸੀਗੀਆਂ ਗੱਡੀਆਂ। ਪਰ ਚਲੋ ਇੱਥੇ ਜਿਹੜਾ ਸਿਸਟਮ ਹੈਗਾ ਥੋੜ੍ਹਾ ਜਿਹਾ ਸਾਂਭ ਲੈਂਦੀ ਹੈ ਸਰਕਾਰ ਵੀ ਕਹਿ ਲਓ ਅਤੇ ਪ੍ਰਸ਼ਾਸਨ ਵੀ ਥੋੜ੍ਹਾ ਜਿਹਾ ਵਰਕ ਕਰਦਾ ਫਿਰ ਉਸ ਚੀਜ਼ ਦੇ ਉੱਪਰ। ਪਰ ਜਿਹੜੇ ਬਾਕੀ ਪਿੰਡਾਂ ਦੇ ਹਾਲਾਤ ਨੇ, ਜਿਵੇਂ ਗੁਰਦਾਸਪੁਰ ਏਰੀਆ, ਪਠਾਨਕੋਟ ਏਰੀਆ ਹੈ ਨਾ, ਉਹਨਾਂ ਏਰੀਆਜ਼ ਦੇ ਵਿੱਚ ਦੇਖ ਕੇ ਤਾਂ ਬੰਦਾ ਹਿੱਲ ਜਾਂਦਾ ਹੈ ਕਿ ਯਾਰ ਇੰਨਾ ਪਾਣੀ, ਇੰਨਾ ਪਾਣੀ ਆ ਕਿੱਥੋਂ ਰਿਹਾ।
ਹੂੰ ਜੀ,
ਈਵਨ ਕਿ ਚਲੋ ਹਿਮਾਚਲ ਵੀ ਆਪਣਾ ਭਾਰਤ ਦਾ ਹਿੱਸਾ ਹੈ ਨਾ, ਉਹ ਵੀ ਹਿਮਾਚਲ, ਹਰਿਆਣਾ, ਇਹ ਸਾਰੇ ਆਪਣਾ ਮਤਲਬ ਕਿ ਸਰਕਲ ਹੈ, ਕਹਿਣ ਦਾ ਮਤਲਬ ਹੈ।
ਬਿਲਕੁਲ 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 ਜੀ,
ਉੱਥੇ ਵੀ ਹਾਲਾਤ ਨਹੀਂ ਦੇਖੇ ਜਾਂਦੇ ਭਾਜੀ, ਕਿਵੇਂ ਪਹਾੜ ਟੁੱਟ ਟੁੱਟ ਕੇ ਮਤਲਬ ਕਿ ਪਾਣੀ ਥੱਲੇ ਆ ਰਿਹਾ।
ਹਾਂਜੀ
ਜਿਹੜੇ ਲੋਕ ਉੱਥੇ ਸਫ਼ਰ ਕਰ ਰਹੇ ਨੇ, ਟੂਰਿਸਟ ਗਏ ਹੋਏ ਨੇ, ਉਹਨਾਂ ਦੇ ਕੀ ਹਾਲਾਤ ਨੇ, ਬੇਹਾਲ ਹੋਏ ਪਏ ਉਹ ਲੋਕ।
ਬਿਲਕੁਲ sattie ਸਾਹਿਬ, ਉਹ ਤੇ ਮੈਂ ਤਦੇ ਹੀ ਕਿਹਾ ਕਿ ਦੁਨੀਆ ਤੇ ਕਿਤੇ ਵੀ ਕੁਛ ਇਹੋ ਜਿਹਾ ਹੁੰਦਾ ਤੇ ਦੁੱਖ ਹੁੰਦਾ ਹੀ, ਜਾਨੀ ਮਾਨੀ ਨੁਕਸਾਨ ਕਿਤੇ ਵੀ ਹੁੰਦਾ, ਦੁੱਖ ਫਿਰ ਵੀ ਉਨਾ ਹੀ ਹੁੰਦਾ। ਪਰ ਗੱਲ ਇਹ ਕਿ sattie ਸਾਹਿਬ, ਫਿਰ ਮੈਂ ਉੱਨੀ ਸੌ ਅਠਾਸੀ ਵਿੱਚ ਪਹਿਲਾ ਹੜ੍ਹ ਵੇਖਿਆ ਸੀਗਾ, ਉਸ ਤੋਂ ਪਹਿਲਾਂ ਵੀ ਆਉਂਦੇ ਹੋਣਗੇ, ਉਦੋਂ ਸੁਰਤ ਨਹੀਂ ਸੀ, ਮੈਂ ਛੋਟਾ ਸੀ ਬਹੁਤ, ਪਰ ਇੰਨਾ ਪਤਾ ਸੀ ਅਸੀਂ ਅਸੀਂ ਬਹੁਤ ਹੀ ਮਦਦ ਕਰਨ ਵੀ ਜਾਂਦੇ ਰਹੇ। ਸਾਡੇ ਪਿੰਡ ਟਰੱਕ ਹੁੰਦਾ ਸੀ, ਬੰਦਾ ਨਸੀਬ ਸਿੰਘ ਸਰਪੰਚ ਹੁੰਦਾ ਸੀ, ਉਹਦਾ ਆਪਣਾ ਟਰੱਕ ਹੁੰਦਾ ਸੀ, ਨਵਾਂ ਟਰੱਕ ਲਿਆ ਸੀ ਉਹਨੇ, ਤੇ ਅਸੀਂ ਕਿੰਨੇ ਦਿਨ ਰੋਜ਼ ਹੀ ਟਰੱਕ ਭਰ ਕੇ ਫੂਡ ਦਾ ਤੇ ਪਿੰਡਾਂ ਵਿੱਚ ਦੇ ਕੇ ਆਉਂਦੇ ਹੁੰਦੇ ਸੀਗੇ ਉੱਨੀ ਸੌ ਅਠਾਸੀ ਵਿੱਚ। ਤੇ ਉਸ ਤੋਂ ਬਾਅਦ ਫਿਰ ਗੱਲ ਇਹ ਕਿ ਲਗਾਤਾਰ ਹੀ ਤਕਰੀਬਨ ਤਕਰੀਬਨ ਹਰ ਸਾਲ ਹੜ੍ਹ ਆਉਂਦੇ ਨੇ। ਉੱਨੀ ਸੌ ਅਠਾਸੀ ਤੋਂ ਲੈ ਕੇ ਅੱਜ ਤੱਕ ਤੁਸੀਂ ਗਿਣ ਲਓ ਕਿੰਨੇ ਹੜ੍ਹ ਆ ਚੁੱਕੇ ਨੇ।
ਤੇ ਗੱਲ ਇਹ ਹੈ ਕਿ ਸਾਡੇ ਮੁਲਕਾਂ ਦੇ ਜਿਹੜੇ ਸਾਡੇ ਨੁਮਾਇੰਦੇ ਨੇ, ਜਿਹੜੇ ਸਰਕਾਰਾਂ ਦੇ ਹਿੱਸੇ ਨੇ, ਭਾਵੇਂ ਕੋਈ ਵੀ ਸਰਕਾਰ ਹੋਵੇ, ਅਸੀਂ ਭਗਵੰਤ ਮਾਨ ਦੀ ਨਹੀਂ ਗੱਲ ਕਰਦਾ, ਮੈਂ ਕਿਸੇ ਵੀ ਸਰਕਾਰ ਦੇ, ਉਦੋਂ ਦੇ ਕਿੰਨੀਆਂ ਸਰਕਾਰਾਂ ਬਦਲੀਆਂ ਅਠਾਸੀ ਤੋਂ ਬਾਅਦ, ਪਰ ਗੱਲ ਇਹ ਕਿ ਜਦੋਂ ਹੜ੍ਹ ਆਉਂਦੇ ਆ ਹਰ ਵਾਰੀ ਬਿਆਨ ਦੇ ਦਿੰਦੇ ਨੇ ਕਿ ਅਸੀਂ ਇੰਤਜ਼ਾਮ ਕੀਤੇ ਹੋਏ ਨੇ, ਕਰਾਂਗੇ, ਆਉਣ ਵਾਲੇ ਹੜ੍ਹਾਂ ਵਿੱਚ ਇਹੋ ਜਿਹੀਆਂ ਦਿੱਕਤਾਂ ਨਹੀਂ ਆਉਣਗੀਆਂ, ਹਰ ਵਾਰੀ ਬਿਆਨ ਆਉਂਦੇ ਨੇ। ਈਵਨ ਥੋੜ੍ਹੇ ਦਿਨ ਪਹਿਲਾਂ ਹੜ੍ਹ ਆਉਣ ਤੋਂ ਪਹਿਲਾਂ ਕੋਈ ਨਹੀਂ ਕਰਦਾ ਜੀ।
ਪਰ ਪੱਕੇ ਇੰਤਜ਼ਾਮ ਕੋਈ ਨਹੀਂ ਕਰਦਾ।
ਈਵਨ ਥੋੜ੍ਹੇ ਦਿਨ ਪਹਿਲਾਂ ਕੋਈ, ਮੈਂ ਨਾਮ ਭੁੱਲ ਗਿਆ ਉਹ ਮਿਨਿਸਟਰ ਦਾ, ਕਹਿੰਦਾ ਸੀਗਾ ਇੰਤਜ਼ਾਮ ਇਸ ਵਾਰੀ ਹੋ ਗਏ ਨੇ ਪੱਕੇ, ਜਿੰਨੀ ਮਰਜ਼ੀ ਕਹਿੰਦਾ ਮੁਸੀਬਤ ਆ ਜਾਏ ਅਸੀਂ ਨਜਿੱਠਣ ਲਈ ਤਿਆਰ ਬਰ ਤਿਆਰ ਹਾਂ। ਪਰ ਕਿੱਥੇ ਤਿਆਰ ਬਰ ਤਿਆਰ ਨੇ? ਫਿਰ ਹਰ ਸਾਲ ਹੁਣ ਦੋ ਕੁ ਸਾਲਾਂ ਤੋਂ, ਦੋ ਚਾਰ ਸਾਲਾਂ ਤੋਂ ਇਹਨਾਂ ਨੇ ਕੀ ਸ਼ੁਰੂ ਕੀਤਾ ਹੋਇਆ ਕਿ ਇੰਤਜ਼ਾਮ ਨਹੀਂ ਕਰਨੇ, ਪਰ ਇਹ ਪਜਾਮੇ ਪਜੂਮੇ ਟੰਗ ਕੇ ਆਪ ਪਾਣੀ ਵਿੱਚ ਵੜ ਕੇ ਆਪਣਾ ਪੂਰਾ ਮੀਡੀਆ ਕੈਮਰੇ ਸ਼ੈਮਰੇ ਲੈ ਕੇ ਚੱਲ ਜਾਂਦੇ ਨੇ। ਪਰ ਦੇਖੋ ਲੋਕ ਹੋਰਾਂ ਮੁਲਕਾਂ ਵਿੱਚ ਵੀ ਇੱਦਾਂ ਆਉਂਦੀ ਹੈ। ਜਾਪਾਨ ਦੇਖੋ ਕਿੱਦਾਂ ਸੁਨਾਮੀ ਆਈ ਸੀਗੀ, ਉਹਨਾਂ ਨੇ ਸੈਟਅਪ ਕਰ ਲਿਆ ਦੁਬਾਰਾ ਫਿਰ ਬੜੀ ਜਲਦੀ ਸਾਰਾ ਕੁਝ ਸੈਟਅਪ ਕਰ ਲਿਆ ਉਹਨਾਂ ਨੇ।
ਬਿਲਕੁਲ
ਆਉਣ ਵਾਲੇ ਸਮੇਂ 'ਚ ਸੁਨਾਮੀਆਂ ਦੇ ਨਾਲ ਨਜਿੱਠਣਾ ਕਿਵੇਂ, ਉਹ ਪੱਕੇ ਇੰਤਜ਼ਾਮ ਕਰ ਲਏ ਨੇ। ਸਾਡੇ ਇੱਥੇ ਟੋਰਾਂਟੋ ਵਿੱਚ ਵੀ ਤੁਹਾਨੂੰ ਪਤਾ ਹੋਏਗਾ, ਕੈਨੇਡਾ ਵਿੱਚ ਵੀ ਪਿਛਲੇ ਸਾਲ ਹੜ੍ਹ ਆਇਆ ਸੀਗਾ, ਗੱਡੀਆਂ ਵੀ ਗੱਡੀਆਂ ਵਿੱਚ ਹੀ ਪਾਣੀ ਵੜ ਗਏ, ਕਈਆਂ ਘਰਾਂ 'ਚ ਵੀ ਪਾਣੀ ਵੜ ਗਿਆ ਸੀ। ਪਰ ਭਾਜੀ ਜਦੋਂ ਮੀਂਹ ਮੂੰਹ ਬੰਦ ਹੋ ਗਿਆ ਤੇ ਦੋ ਤਿੰਨ ਘੰਟੇ ਬਾਅਦ ਇੱਦਾਂ ਲੱਗਦਾ ਵੀ ਜਿੱਦਾਂ ਕੁਝ ਹੋਇਆ ਹੀ ਨਹੀਂ ਹੁੰਦਾ, ਕਿਉਂਕਿ ਇਹਨਾਂ ਨੇ ਸੰਭਾਲ ਲਿਆ ਸਾਰਾ ਕੁਝ, ਪਾਣੀ ਦੇ ਨਿਕਾਸ ਲਈ ਸਾਰਾ ਕੁਝ ਕੀਤਾ ਹੋਇਆ। ਤੇ ਪਰ ਸਾਡੇ ਮੁਲਕ ਦੇ ਵਿੱਚ ਕੋਈ ਪੱਕੇ ਇੰਤਜ਼ਾਮ ਹੁੰਦੇ ਨਹੀਂ, ਪਤਾ ਨਹੀਂ ਕੀ ਗੱਲ ਹੈ।
ਬਿਲਕੁਲ, ਹਾਈ ਟੈਕ ਹੈ ਨਾ ਭਾਜੀ। ਪਤਾ ਨਹੀਂ ਭਾਜੀ ਕਿਉਂ ਸਰਕਾਰ ਇਸ ਚੀਜ਼ ਦੇ ਉੱਪਰ ਧਿਆਨ ਦਿੰਦੀ ਨਹੀਂ, ਹਾਲਾਂਕਿ ਪਤਾ ਤਾਂ ਹੁੰਦਾ ਹੀ ਹੈ ਕਿ ਬਰਸਾਤ ਆਉਣ ਵਾਲੀ ਹੈ ਅਤੇ ਇਹੋ ਜਿਹਾ ਸਬੱਬ ਹਰ ਸਾਲ ਬਣ ਹੀ ਜਾਂਦਾ ਤਕਰੀਬਨ, ਹੈ ਨਾ? ਅਤੇ ਸਾਨੂੰ ਪਹਿਲੇ ਲੋਕਾਂ ਵਾਸਤੇ ਇੰਤਜ਼ਾਮ ਕਰ ਲੈਣਾ ਚਾਹੀਦਾ, ਕਿਉਂਕਿ ਸਰਕਾਰਾਂ ਬਣਦੀਆਂ ਕਿਹਨਾਂ ਦੇ ਸਿਰ ਦੇ ਉੱਤੇ ਹੈ?
ਬਿਲਕੁਲ।
ਆਮ ਲੋਕਾਂ ਦੇ ਸਿਰ ਦੇ ਉੱਤੇ ਸਰਕਾਰ ਹੁੰਦੀ ਹੈ। ਜੇ ਆਮ ਲੋਕ ਹੀ ਨਹੀਂ ਹੋਣਗੇ ਤਾਂ ਸਰਕਾਰਾਂ ਨੇ ਵੀ ਕੀ ਕਰਨਾ?
ਪਰ ਗੱਲ ਇਹ ਆ sattie ਸਾਹਿਬ, ਕਦੇ ਤੁਸੀਂ ਜਿੰਨੇ ਵੀ ਹੜ੍ਹ ਮੈਂ ਉੱਨੀ ਸੌ ਅਠਾਸੀ ਤੋਂ ਲੈ ਕੇ ਅੱਜ ਤੱਕ ਗਿਣ ਰਿਹਾ, ਕਦੇ ਸੁਣਿਆ ਵੀ ਕਿਸੇ ਵੱਡੇ ਅਮੀਰ ਆਦਮੀ ਦੇ ਜਾਂ ਕਿਸੇ ਸਰਕਾਰ ਦੇ ਨੁਮਾਇੰਦੇ ਦੇ, ਕਿਸੇ ਆਫੀਸਰ ਦੇ, ਕਿਸੇ ਮਿਨਿਸਟਰ ਦਾ, ਕਿਸੇ ਐਮ ਪੀ ਦਾ, ਕਿਸੇ ਐਮ ਐਲ ਏ ਦਾ, ਕਿਸੇ ਪ੍ਰਧਾਨ ਮੰਤਰੀ ਦਾ, ਕਿਸੇ ਮੁੱਖ ਮੰਤਰੀ ਦਾ ਘਰ ਡਿੱਗ ਗਿਆ ਹੋਵੇ ਜਾਂ ਉਹਨਾਂ ਦੇ ਕੋਈ ਕੋਈ ਵੀ ਨੁਕਸਾਨ ਹੋਇਆ ਹੋਵੇ ਜਾਨੀ ਮਾਲੀ ਉਹਨਾਂ ਦੇ ਪਰਿਵਾਰਾਂ ਵਿੱਚੋਂ? ਮਰਦੇ ਤੇ ਯਾਰ ਵੋਟਰ ਨੇ ਨਾ, ਆਮ ਲੋਕੀ ਮਰਦੇ ਨੇ। ਦੇਖੋ ਹੁਣ ਕੀ ਹਾਲ ਹੋਇਆ ਪਿਆ, ਲੋਕ ਜਨਾਨੀਆਂ ਵਿਚਾਰੀਆਂ ਨੇ ਬੱਚੇ ਚੱਕੇ ਹੋਏ ਨੇ। ਇੱਕ ਮੈਂ ਵੀਡੀਓ ਦੇਖ ਰਿਹਾ ਸੀ, ਉਹਨਾਂ ਟੋਕਰੀ 'ਚ ਬੱਚਾ ਪਾਇਆ, ਉੱਪਰ ਚੱਕਿਆ ਹੋਇਆ ਤੇ ਲੈ ਕੇ ਜਾ ਰਹੇ ਨੇ ਪਾਣੀ ਦੇ ਵਿੱਚ, ਤੇ ਇੱਕ ਬਜ਼ੁਰਗ ਤੇ ਔਰਤ ਤੇ ਇੱਕ ਬੰਦਾ, ਦੋਨੋਂ ਕਪਲ ਪਾਣੀ ਦੇ ਵਿੱਚ, ਇੱਥੇ ਇੱਥੇ ਤੱਕ ਪਾਣੀ ਆਇਆ ਹੋਇਆ, ਪਰ ਉਹਨਾਂ ਦੀ ਫੋਟੋ ਬੜੀ ਸ਼ਾਨਦਾਰ ਕਿਸੇ ਨੇ ਖਿੱਚੀ, ਉਹ ਬੜੀ ਫੋਟੋ ਪਪੂਲਰ ਹੋ ਰਹੀ ਹੈ। ਤੇ ਇੰਤਜ਼ਾਮ ਦੇਖੋ, ਇਦੋਂ ਗੋਰੇ ਚੰਗੇ ਸੀ। ਜਦੋਂ ਗੋਰਿਆਂ ਨੇ ਪਹਿਲੋਂ ਦਿੱਲੋਂ ਗੋਰਿਆਂ ਦੇ ਬਣਾਏ ਹੋਏ ਪੁਲ ਅਜੇ ਤੱਕ ਵੀ ਕਈ ਹੈਗੇ ਨੇ, ਗੋਰਿਆਂ ਦੀਆਂ ਬਣਾਈਆਂ ਹੋਈਆਂ ਟ੍ਰੇਨਾਂ ਦੀਆਂ ਪਟੜੀਆਂ ਅਜੇ ਤੱਕ ਵੀ ਕਈ ਹੈਗੀਆਂ ਨੇ, ਤੇ ਗੋਰਿਆਂ ਦੇ ਬਣਾਏ ਹੋਏ ਵੱਡੀਆਂ ਵੱਡੀਆਂ ਬਿਲਡਿੰਗਾਂ ਅਜੇ ਤੱਕ ਵੀ ਖੜੀਆਂ ਨੇ।
ਕਾਇਮ ਹੈ, ਬਿਲਕੁਲ।
ਫਿਰ ਸਾਨੂੰ ਸੋਚਣਾ ਪਏਗਾ ਵੀ ਗੋਰਿਆਂ ਤੋਂ ਬਾਅਦ ਅਸੀਂ ਕੀ ਕੀਤਾ। ਸਾਡੇ ਤੇ ਇੱਥੇ ਕੱਲ੍ਹ ਮੈਂ ਇੱਥੋਂ ਲੰਘਿਆ, ਇੱਥੇ ਮਾਲਟਨ ਇੱਕ ਸ਼ਹਿਰ ਆ ਸਾਡੇ, ਉੱਥੇ ਬ੍ਰਿਜ ਬਣ ਰਿਹਾ ਬੜਾ ਵੱਡਾ। ਉਹ ਥੋੜ੍ਹੇ ਦਿਨਾਂ ਤੱਕ ਉਹਦਾ ਉਦਘਾਟਨ ਉਹਨਾਂ ਨੇ ਕਰਨਾ। ਉਦਘਾਟਨ ਉਹਨਾਂ ਨੇ ਇਹ ਨਹੀਂ ਕਿ ਸਾਡੇ ਤਾਂ ਸਰਕਾਰਾਂ ਲੜਦੀਆਂ ਨੇ ਨਾ ਕਿ ਉਦਘਾਟਨ ਤੇ ਅਸੀਂ ਜਾਣਾ, ਉਦਘਾਟਨ ਫੀਤਾ ਅਸੀਂ ਕੱਟਾਂਗੇ। ਇੱਥੇ ਇੱਦਾਂ ਨਹੀਂ, ਇਹਨਾਂ ਨੇ ਸਿਰਫ ਅਨਾਉਂਸ ਕਰਨਾ ਟੀ ਵੀ ਤੇ ਵੀ ਅੱਜ ਤੋਂ ਚਾਲੂ ਹੋ ਗਿਆ ਪੁਲ, ਹੈ ਨਾ। ਤੇ ਮੈਂ ਸੋਚਦਾ ਸੀਗਾ, ਮੇਰੀ ਵਾਈਫ ਸੀ ਨਾਲ ਬੈਠੀ, ਮੈਂ ਕਿਹਾ ਦੇਖ ਲੈ ਇਹਨਾਂ ਦੇ ਸਿਸਟਮ ਕਮਾਲ ਹੈ। ਸਾਡੇ ਉੱਥੇ ਲੜ ਪੈਂਦੇ ਇਸੇ ਗੱਲ ਤੋਂ ਸਰਕਾਰਾਂ ਕਿ ਅਸੀਂ ਫੀਤਾ ਅਸੀਂ ਕੱਟਣਾ, ਔਰ ਪੰਜ ਸਾਲ ਵੀ ਨਹੀਂ ਹੁੰਦੇ, ਇੱਕ ਵਾਰ ਤਾਂ ਕਹਿੰਦੇ ਫੀਤਾ ਕੱਟਦਿਆਂ ਕੱਟਦਿਆਂ ਪੁਲ ਡਿੱਗ ਪਿਆ ਸੀਗਾ। ਸੋ ਇੱਦਾਂ ਦੇ ਹਾਲਾਤ ਸਾਡੇ ਮੁਲਕ ਦੇ ਨੇ, ਇੱਦਾਂ ਹੀ ਹੋਇਆ ਸੀ।
ਇੱਦਾਂ ਦੇ ਹਾਲਾਤ ਨੇ ਬਿਲਕੁਲ ਭਾਜੀ।
ਹਾਂਜੀ, ਤੇ ਅਸੀਂ ਕਰਦੇ ਕੱਖ ਨਹੀਂ।
ਇਹ ਅਸਲੀਅਤ ਭਾਜੀ, ਬਿਲਕੁਲ ਅਸਲੀਅਤ ਬਿਆਨ ਕਰ ਰਹੇ ਹੋ ਤੁਸੀਂ, ਇਹ ਅਸਲੀਅਤ ਬਿਆਨ ਕਰ ਰਹੇ ਹੋ ਭਾਜੀ, ਕਿਉਂਕਿ ਆਪ ਪਿੱਛੇ ਜੇ ਦੇਖਿਆ ਕਿ ਕਿੰਨੇ ਹੁਣ ਫਲਾਈਓਵਰ ਵੀ ਕਿੰਨੇ ਮਤਲਬ ਕਿ ਡੈਮੇਜ ਹੋਏ ਆ, ਗਿਰੇ ਆ, ਤਕਰੀਬਨ ਗਿਰਨ ਵਾਲੇ ਹੀ ਆ, ਕਿੰਨਾ ਪਾਣੀ ਚੋ ਰਿਹਾ ਉਹਨਾਂ ਦੇ ਵਿੱਚੋਂ।
ਹੁਣ ਭਗਵੰਤ ਮਾਨ ਨੇ ਜੀ ਜੀ ਭਾਜੀ ਗਿਆਰਾਂ ਗਿਆਰਾਂ ਹੋਏ ਸੀ, ਗਿਆਰਾਂ ਫਲਾਈਓਵਰ ਅੱਗੇ ਪਿੱਛੇ ਹੋਏ ਸੀ ਥੋੜ੍ਹੇ ਦਿਨਾਂ ਵਿੱਚ ਹੀ। ਪ੍ਰੋਬਲਮ ਇਹ ਆ ਸਾਡੇ ਇੱਥੇ, ਮੈਂ ਭਾਜੀ ਦੇਖਦਾ ਰਹਿੰਦਾ, ਚਲੋ ਮੈਂ ਇਹ ਨਾ ਲੋਕੀ ਸੋਚਣ ਪੰਜਾਬ ਦੀ ਨਿਖੇਧੀ ਕਰਦੇ ਜਾਂ ਇੰਡੀਆ ਦੀ ਨਿਖੇਧੀ ਕਰਦੇ, ਕੈਨੇਡਾ ਦੀ ਵਡਿਆਈ ਕਰਦੇ। ਅਸੀਂ ਚੰਗੀਆਂ ਗੱਲਾਂ ਕਰਾਂਗੇ ਇੱਥੇ ਦੀਆਂ ਤਾਂ ਫਿਰ ਹੋ ਸਕਦਾ ਕਿਸੇ ਤੇ ਮਾੜਾ ਮੋਟਾ ਇਹਨਾਂ ਗੱਲਾਂ ਚੋਂ ਸਿੱਖਣ। ਅਸੀਂ ਇੱਥੇ ਜਦੋਂ ਭਾਜੀ ਕੋਈ ਬ੍ਰਿਜ ਬਣਾਉਂਦੇ ਜਾਂ ਕੁਛ ਵੀ ਬਣਾਉਂਦੇ ਤੇ ਇਹ ਐਕਸਪੈਰੀਮੈਂਟ ਬੜੇ ਕਮਾਲ ਦੇ ਕਰਦੇ ਨੇ। ਪਹਿਲਾਂ ਕੰਪਿਊਟਰ ਤੇ ਬਣਾਉਂਦੇ, ਫਿਰ ਉਹਨੂੰ ਦੇਖਦੇ ਚਾਹਦੇ, ਟੀਮਾਂ ਬਣੀਆਂ ਹੁੰਦੀਆਂ ਨੇ। ਔਰ ਸਾਡੇ ਵਾਂਗੂ ਨਹੀਂ, ਉੱਥੇ ਵਾਂਗੂ ਚਾਹ ਫੜੀ ਆ ਕੱਪ ਦਾ, ਨਾਲੇ ਚੁਸਕੀਆਂ ਚਾਹ ਦੀਆਂ ਲਈਆਂ, ਨਾਲੇ ਬ੍ਰਿਜ ਬਣਦਾ ਦੇਖੀ ਜਾਂਦੇ, ਇੱਦਾਂ ਨਹੀਂ। ਇਹ ਪਹਿਲੋਂ ਸਾਰੇ ਤਜਰਬੇ ਕਰਦੇ ਨੇ, ਫੇਰ ਬਣਾਉਂਦੇ ਨੇ। ਤਾਂ ਸਾਡੇ ਪ੍ਰੋਬਲਮ ਇਹ ਹੈ ਕਿ ਬਣਾ ਕੇ ਤੇ ਫੇਰ ਸਾਰਾ ਬਣਾ ਕੇ ਤੇ ਫੇਰ ਕਹਿੰਦੇ ਯਾਰ ਇਹ ਤਾਂ ਗਲਤ ਬਣ ਗਿਆ। ਇਹ ਫਰਕ ਆ ਬਸ।
ਅਸੀਂ ਲੋਕਾਂ ਨੂੰ ਵੀ ਬਸ ਇਹੀ ਚੈਨਲ ਦੇ ਪੀ ਐਸ ਕੇ ਮੀਡੀਆ ਔਰ ਚੈਨਲ ਸਤਰੰਗ ਦੇ ਮਾਧਿਅਮ ਰਾਹੀਂ ਇਹੀ ਗੱਲ ਕਹੂੰਗੇ ਕਿ ਸਰਕਾਰਾਂ ਨੂੰ ਥੋੜ੍ਹਾ ਜਿਹਾ ਹੋਰ ਡਟ ਕੇ ਇਨੀਸ਼ੀਏਟਿਵ ਲੈਣਾ ਚਾਹੀਦਾ। ਕੱਲ੍ਹ ਹਾਲਾਂਕਿ ਸੀ ਐਮ ਭਗਵੰਤ ਮਾਨ ਸਾਹਿਬ ਗਏ ਉੱਥੇ ਲੋਕਾਂ ਦੇ ਵਿੱਚ ਜਾ ਕੇ, ਉਹਨਾਂ ਨੇ ਗੁਰਦਾਸਪੁਰ ਲੋਕਾਂ ਦਾ ਹਾਲ ਦੇਖਿਆ, ਈਵਨ ਕਿ ਉਹਨਾਂ ਨੇ ਉੱਥੇ ਅਨਾਉਂਸ ਵੀ ਕੀਤਾ ਕਿ ਮੈਂ ਆਪਣਾ ਹੈਲੀਕਾਪਟਰ ਇੱਥੇ ਦੇ ਚੱਲਿਆ ਅਤੇ ਜੇ ਕਿਸੇ ਰਾਸ਼ਨ ਦੀ ਕਮੀ।
ਨਹੀਂ ਭਾਜੀ, ਮੈਂ ਉਹ ਸੁਣੀਆਂ ਖਬਰਾਂ ਸਾਰੀਆਂ, ਮੈਂ ਭਗਵੰਤ ਮਾਨ ਦੀ ਵੀ ਆਪਾਂ ਗੱਲ ਕਰਦੇ ਹਾਂ। ਦੇਖੋ, ਮੈਂ ਹੁਣੇ ਕਹਿ ਕੇ ਹਟਿਆ ਕਿ ਹਰ ਸਾਲ ਤੁਸੀਂ ਪਜਾਮੇ ਟੰਗ ਲੈਂਦੇ ਹੋ, ਲੋਕਾਂ ਦੇ ਵਿੱਚ ਜਾਂਦੇ ਹੋ, ਪਰ ਜਾਣ ਦੀ ਨੌਬਤ ਕਿਉਂ ਆਵੇ? ਅਸੀਂ ਚੱਕਰ ਤੇ ਇਹ ਵੀ ਸੋਚਣ ਵਾਲੀ ਗੱਲ ਤੇ ਜਿਹੜੀ ਉਹ ਚੀਜ਼ ਨਹੀਂ ਨਾ ਸੋਚਦੇ ਵੀ ਅਸੀਂ ਜਾਣਾ ਹੀ ਕਾਹਤੋਂ ਜਾਂ ਕੋਈ ਵੀ ਜਾਵੇ ਕਾਹਤੋਂ, ਹਰ ਸਾਲ ਘਰ ਕਿਉਂ ਰੁੜਨ, ਲੋਕੀ ਬੇਘਰ ਕਿਉਂ ਹੋਣ, ਤੁਸੀਂ ਕੋਈ ਪੱਕੇ ਇੰਤਜ਼ਾਮ ਕਿਉਂ ਨਹੀਂ ਕਰਦੇ? ਜੇ ਅੱਜ ਭਗਵੰਤ ਮਾਨ ਨੇ ਹੈਲੀਕਾਪਟਰ ਦਿੱਤਾ ਸੀਗਾ, ਹੈਲੀਕਾਪਟਰ ਦੇ ਦੇਣ ਦੀ ਨਿਊਜ਼ ਐਡੀ ਵੱਡੀ ਬਣਾ ਦਿੱਤੀ ਕਿ ਬਸ ਹਰ ਪਾਸੇ ਇਹੋ ਹੀ ਗੱਲ ਹੈ, ਭਗਵੰਤ ਮਾਨ ਵੀ ਕਹਿ ਰਹੇ, ਉਹਨਾਂ ਦੀ ਸਾਰੀ ਪਾਰਟੀ 'ਚ। ਇੱਦਾਂ ਥੋੜ੍ਹਾ ਹੁੰਦਾ, ਤੁਸੀਂ ਜਹਾਜ਼ ਦੇ ਦਿੱਤਾ, ਤੁਸੀਂ ਆਪ ਉਹ ਅਨਾਉਂਸਮੈਂਟ ਹੀ ਐਡੀ ਵੱਡੀ ਕੀਤੀ ਕਿ ਇੱਕ ਵੱਡੀ ਨਿਊਜ਼ ਬਣਾ ਦਿੱਤੀ। ਇਹਦਾ ਮਤਲਬ ਹੈ ਕਿ ਵੋਟਾਂ ਹੀ ਬਣ ਰਹੀਆਂ ਨੇ, ਤੁਸੀਂ ਹੈਲਪ ਕੀ ਕਰਨੀ ਹੈ, ਹੈ ਨਾ? ਇਹ ਇਸੇ ਕਰਕੇ ਮੈਂ ਕਿਹਾ ਸੀਗਾ ਕਿ ਹਰ ਸਾਲ ਇੱਦਾਂ ਨਹੀਂ ਹੋਣਾ ਚਾਹੀਦਾ।
ਭਾਜੀ ਇਹੀ ਗੱਲ ਤਾਂ ਹੈ ਕਿ ਇਹੀ ਚੀਜ਼ਾਂ ਤਾਂ ਹੈਗੀਆਂ ਕਿ ਆਪਾਂ ਨਾ ਅਸਲ ਦੇ ਵਿੱਚ ਲੋਕ ਆਪਣੀ ਪ੍ਰਮੋਸ਼ਨ ਦੇ ਉੱਪਰ ਜ਼ਿਆਦਾ ਲੱਗੇ ਹੋਏ ਨੇ, ਲੋਕਾਂ ਦੀ ਹੈਲਪ ਕਰਨ ਦੀ ਬਜਾਏ ਜ਼ਿਆਦਾ, ਹੈ ਨਾ।
ਬਸ ਬਸ
ਹਾਲਾਂਕਿ ਉੱਥੇ ਚਲੋ ਇਹਨਾਂ ਨੇ ਅਨਾਉਂਸ ਕਰਿਆ ਕਿ ਹਾਂ, ਇਹ ਆਮ ਲੋਕਾਂ ਦੇ ਦਿੱਤਾ ਹੋਇਆ ਹੈਲੀਕਾਪਟਰ ਹੈ। ਚਲੋ ਹੁਣ ਇਹ ਗੱਲ ਵੱਡੀ ਹੋ ਜਾਂਦੀ ਹੈ ਕਹਿਣ ਦੇ ਬਾਅਦ, ਪਰ ਉੱਥੇ ਅਨਾਉਂਸ ਕਰਿਆ। ਪਰ ਮੈਨੂੰ ਲੱਗਦਾ ਨਹੀਂ ਹੈਗਾ ਕਿ ਤੁਹਾਨੂੰ ਲੋਕਾਂ ਦੇ ਨਾਲ ਵੈਸੇ ਹੀ ਸਟੈਂਡ ਲੈਣਾ ਚਾਹੀਦਾ ਯਾਰ। ਇਹ ਚੀਜ਼ਾਂ ਮਤਲਬ ਕਿ ਪਬਲਿਕਲੀ ਤੁਸੀਂ ਕੁਝ ਵੀ ਅਗਰ ਰੀਲਸ ਪੋਸਟ ਕਰ ਰਹੇ ਹੋ, ਉਨਾ ਕੁ ਹੀ ਆਪਣਾ ਕੱਟ ਕੇ ਪਾਰਟ ਕਰ ਰਹੇ ਹੋ ਰੀਲ ਦਾ, ਉਹ ਪ੍ਰਮੋਸ਼ਨਲ ਹੈ ਸਾਰਾ ਕੁਝ ਐਕਟੀਵਿਟੀ।
ਉਹੀ ਮੈਂ ਕਹਿ ਰਿਹਾ,
ਤੁਸੀਂ ਲੋਕਾਂ ਦੀ ਹੈਲਪ ਕਰਨੀ ਹੈ, ਨਾਰਮਲੀ ਕਰੋ। ਪਹਿਲਾਂ ਵੀ ਅੱਜ ਤੋਂ ਅਗਰ ਆਪਾਂ ਪੰਜ ਸੱਤ ਸਾਲ ਪਹਿਲਾਂ ਦੀ ਗੱਲ ਕਰੀਏ ਭਾਜੀ, ਉਦੋਂ ਰੀਲਾਂ ਰੂਲਾਂ ਨਹੀਂ ਹੁੰਦੀਆਂ ਸੀਗੀਆਂ, ਹੈ ਨਾ। ਰੀਲਾਂ ਦੇ ਵਿੱਚ ਜਿੰਨਾ ਕੁ ਤੁਸੀਂ ਦਿਖਾਣਾ ਚਾਹੁੰਦੇ ਹੋ ਲੋਕਾਂ ਨੂੰ, ਸਿਰਫ ਤੁਸੀਂ ਉਨਾ ਕੁ ਦਿਖਾਣਾ। ਅੱਗੇ ਪਿੱਛੇ ਕੀ ਹੋਇਆ ਲੋਕਾਂ ਨੂੰ ਉਹ ਥੋੜ੍ਹੀ ਪਤਾ, ਉੱਥੇ ਕੀ ਸਿਚੁਏਸ਼ਨ ਬਣੀ ਹੈ ਇਹ ਥੋੜ੍ਹੀ ਲੋਕਾਂ ਨੂੰ ਪਤਾ।
ਬਿਲਕੁਲ ਜੀ, ਇਹੋ ਹੀ ਤਾਂ ਪ੍ਰੋਬਲਮ ਆ ਸਾਡੇ ਮੁਲਕ ਦੀ ਹੋ ਗਈ ਕਿ ਅਸੀਂ ਦਿਖਾਵਾ ਬਹੁਤਾ ਕਰਦੇ ਹਾਂ, ਕੰਮ ਘੱਟ ਕਰਦੇ ਹਾਂ। ਮੈਂ ਆਉਂਦੇ ਹਾਂ ਫਿਰ ਹੜ੍ਹਾਂ ਵੱਲ ਕਿ ਹੜ੍ਹਾਂ ਤੇ ਸਥਿਤੀ ਸਥਿਤੀ ਭਾਜੀ ਇੰਨੀ ਕਿ ਜ਼ਿਆਦਾ ਖਰਾਬ ਹੋ ਚੁੱਕੀ ਆ ਕਿ ਅਸੀਂ ਇੱਥੇ ਬੈਠੇ ਵੀ ਚਿੰਤਤ ਹਾਂ, ਕਿਉਂਕਿ ਸਾਡਾ ਵੀ ਬੇਸ਼ੱਕ ਇੱਥੇ ਦੋ ਚਾਰ ਪਰਿਵਾਰ ਇੱਥੇ ਹੋਣਗੇ, ਪਰ ਪੂਰਾ ਉਲਬਾ ਕੁਲਬਾ ਸਾਡਾ ਪੰਜਾਬ ਦੇ ਵਿੱਚ ਹੀ ਆ ਨਾ, ਤੇ ਜਿਹੜਾ ਸਾਰਾ ਪੰਜਾਬ ਉਹ ਵੀ ਸਾਰਾ ਆਪਣਾ ਹੀ ਆ। ਜਦੋਂ ਦੇਖਦੇ ਹਾਂ ਗਰੀਬਾਂ ਨੂੰ ਵਿਚਾਰਿਆਂ ਨੂੰ, ਕੱਲ੍ਹ ਇੱਕ ਮੈਂ ਦੇਖਿਆ ਇਹ ਬੰਨ੍ਹ ਟੁੱਟਿਆ ਸੀਗਾ, ਤੁਸੀਂ ਵੀ ਵੀਡੀਓ ਦੇਖੀ ਹੋਈ, ਕਿੱਦਾਂ ਕੁਰਲਾ ਰਹੇ ਨੇ, ਰੌਲਾ ਪਾ ਰਹੇ ਨੇ, ਰੱਬ ਨੂੰ ਦੁਹਾਈਆਂ ਦੇ ਰਹੇ ਨੇ, ਵਾਹਿਗੁਰੂ ਸੱਚੇ ਪਾਤਸ਼ਾਹ ਕਿਉਂ ਬੇਇਨਸਾਫੀ ਕਰ ਰਿਹਾ। ਐਕਚੁਅਲੀ ਇੱਕ ਹੋਰ ਗੱਲ ਜਿਹਦੇ ਨਾਲ ਐਡ ਕਰੀਏ ਭਾਜੀ, ਇਹ ਸਾਰਾ ਕੁਝ ਅਸੀਂ ਨਾ ਜਦੋਂ ਕੁਦਰਤ ਨਾਲ ਖੇਡਣਾ ਸ਼ੁਰੂ ਕੀਤਾ ਆ, ਤੇ ਹੁਣ ਕੁਦਰਤ ਤੁਹਾਡੇ ਨਾਲ ਖੇਡ ਰਹੀ ਆ, ਕਿਉਂਕਿ ਐਕਸਪੈਰੀਮੈਂਟ ਕਰ ਕਰਕੇ ਅਸੀਂ ਪੂਰੀ ਦੁਨੀਆ ਦੀ ਮੈਂ ਗੱਲ ਕਰ ਰਿਹਾ, ਇਕੱਲੇ ਇੰਡੀਆ ਦੀ ਨਹੀਂ, ਪੂਰੀ ਦੁਨੀਆ ਦੇ ਵਿੱਚ ਸਾਰਾ ਕੁਝ ਬਦਲ ਰਿਹਾ। ਅਸੀਂ ਐਕਸਪੈਰੀਮੈਂਟ ਕਰ ਕਰਕੇ ਜਿਹੜੀ ਰੱਬ ਨੇ ਧਰਤੀ ਸਾਨੂੰ ਜਿਊਣ ਵਾਸਤੇ ਦਿੱਤੀ ਆ ਨਾ, ਉਹਨੂੰ ਅਸੀਂ ਪਾੜ ਪਾੜ ਕੇ ਬੁਰਾ ਹਾਲ ਕਰਤਾ। ਕੋਈ ਕੋਈ ਕਿਸੇ ਬੰਬ ਦਾ ਤਜਰਬਾ ਕਰੀ ਜਾਂਦਾ, ਕੋਈ ਕਿਸੇ ਬੰਬ ਦਾ ਤਜਰਬਾ ਕਰੀ ਜਾਂ ਕੋਈ ਕਿਸੇ ਪਰਮਾਣੂ ਬੰਬ ਦਾ ਤਜਰਬਾ ਕਰੀ ਜਾਂਦੇ ਨੇ। ਜ਼ਮੀਨ ਅਸੀਂ ਸਾਰੀ ਪਾੜ ਕੇ ਤੇ ਹੁਣ ਕੀ ਕਰਨ ਲੱਗੇ ਹੋਏ ਆ ਅਸੀਂ, ਇਹ ਚੰਨ ਤੇ ਜਾਣਾ ਹੈ ਨਾ, ਸਪੇਸ ਤੇ ਜਾ ਕੇ ਜਗ੍ਹਾ ਲੈਣੀ, ਹੁਣ ਉੱਥੇ ਵੀ ਜਾ ਕੇ ਇਹੀ ਹਾਲ ਕਰੋਗੇ। ਕੁਦਰਤ ਫੇਰ ਉੱਦਾਂ ਦੀ ਹੋਈ ਪਈ ਹੈ ਜਿੱਦਾਂ ਦੇ ਲੋਕੀ ਹੋ ਗਏ ਨੇ।
ਸਹੀ ਗੱਲ ਹੈ ਭਾਜੀ, ਬਹੁਤ ਬੁਰਾ ਹਾਲ ਹੈ, ਬਹੁਤ ਜ਼ਿਆਦਾ ਬੁਰਾ ਹਾਲ ਹੈ। ਆਪਾਂ ਮਤਲਬ ਕਿ ਨਾ ਜਿੰਨਾ ਕਹਿ ਲਈਏ ਉਨਾ ਘੱਟ ਹੈ। ਸੋ
ਅੱਛਾ, ਦੁੱਖ ਦੀ ਗੱਲ ਹੋਰ ਹੈ ਜਿਹੜੀ ਮੈਂ ਇੱਕ ਹੋਰ ਮੈਂ ਗੱਲ ਕਰਨੀ ਚਾਹੁੰਦਾ, ਅਸੀਂ ਪੰਜਾਬੀ ਨਾ ਫੁਕਰੀਆਂ ਮਾਰਨੋਂ ਨਹੀਂ ਹਟਦੇ ਅਜੇ ਵੀ। ਇੱਕ ਤੁਸੀਂ ਜੀਪ ਵਾਲੀ ਦੇਖੀ ਹੋਣੀ ਵੀਡੀਓ ਚੰਡੀਗੜ੍ਹ ਦੇ ਵਿੱਚ ਕਿਤੇ ਮੁੰਡੇ ਦੇਖ ਲਓ, ਦੇਖ ਲਓ ਯਾਰ ਕਮਾਲ ਹੈ।
ਮੁੱਲਾਂਪੁਰ ਦੇ ਕੋਲ ਦੀ ਭਾਜੀ,
ਅਸੀਂ ਐਸੇ ਬੇਵਕੂਫ ਬੰਦੇ ਆ ਲੋਕ ਵੀ ਇਹਨਾਂ ਇਹੋ ਜਿਹੇ ਮਾਹੌਲ ਦੇ ਵਿੱਚ ਵੀ ਅਸੀਂ ਹਟਦੇ ਨਹੀਂ। ਉਹਨਾਂ ਨੂੰ ਲੋਕੀ ਰੋਕਣ ਵੀ ਡਏ, ਨਾ ਜਾਓ ਗੱਡੀ ਪਲਟ ਜਾਣੀ, ਉਹ ਨਹੀਂ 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 ਅਸੀਂ ਮਤਲਬ ਜਿਹੜੀਆਂ ਪੰਜਾਬੀਆਂ ਵਾਲੀਆਂ ਫੁਕਰੀਆਂ ਨਾ, ਉਹ ਜਾ ਵੜੇ ਫਿਰ ਗੱਡੀ ਪਲਟ ਗਈ, ਚਲੋ ਸ਼ੁਕਰ ਆ ਬਚ ਗਿਆ। ਜਦੋਂ ਗੱਡੀ ਪਲਟਣ ਲੱਗੀ ਫਿਰ ਦੇਖ ਲਓ ਕਿੱਦਾਂ ਜਾਨ ਬਚਾਉਣ ਨੂੰ ਬਾਹਰ ਨੂੰ ਨਿਕਲਦੇ ਸੀਗੇ, ਹਨਾ। ਤੇ ਦੂਸਰੀ ਗੱਲ,
ਸਮਝਦੇ ਨਹੀਂ ਹੈਗੇ ਢੀਠ, ਮਤਲਬ ਕਿ ਢੀਠ ਹੱਡੀ ਜਿਹੜੀ ਹੁੰਦੀ ਹੈ ਨਾ, ਉਹ ਇਹ ਹੁੰਦੀ ਹੈ। ਲੋਕ ਨਹੀਂ ਸਮਝਦੇ, ਪਤਾ ਨਹੀਂ ਕਿਉਂ ਲੋਕਾਂ ਨੂੰ ਸਮਝ ਨਹੀਂ ਆਉਂਦੀ ਹੈਗੀ ਕਿ ਯਾਰ ਅਗਰ ਸਾਨੂੰ ਕੋਈ ਰੋਕ ਰਿਹਾ ਹੈ, ਸਾਹਮਣੇ ਸਾਨੂੰ ਦਿਖ ਰਹੀ ਹੈ ਕਿ ਸਾਹਮਣੇ ਮੌਤ ਹੈ, ਹੈ ਨਾ, ਪਾਣੀ ਇੰਨਾ ਜਾ ਰਿਹਾ, ਕੁਝ ਵੀ ਹੋ ਸਕਦਾ, ਕੁਝ ਵੀ ਹੋ ਸਕਦਾ।
ਜੀ ਜੀ ਬਿਲਕੁਲ। ਨਹੀਂ, ਅਸੀਂ ਉਹ ਉਹੀ ਤੇ ਮੈਂ ਕਿਹਾ ਉਹੀ ਤੇ ਮੈਂ ਕਿਹਾ ਸਾਡੇ ਫੁਕਰਾਪਨ ਆ ਨਾ ਜਿਹੜਾ ਅੰਦਰਲਾ, ਉਹ ਨਹੀਂ ਨਾ ਮਰਦਾ। ਹੁਣ ਦੇਖੋ, ਇੱਕ ਸਾਡੇ ਹੋਰ ਜਿਹੜੀ ਨਾਮੁਰਾਦ ਬਿਮਾਰੀ ਮਿਲ ਗਈ ਸਾਡੇ ਲੋਕਾਂ ਨੂੰ, ਇਹ ਜਿਹੜਾ ਏ ਆਈ ਸਿਸਟਮ, ਜਿਹੜੀ ਉਹ ਨਵੀਂ ਟੈਕਨੋਲੋਜੀ, ਹੁਣ ਇਹ ਨਹੀਂ ਪਤਾ ਲੱਗ ਰਿਹਾ ਵੀਡੀਓ ਹੜ੍ਹ ਦੀ ਨਕਲੀ ਕਿਹੜੀ ਆ ਤੇ ਅਸਲੀ ਕਿਹੜੀ ਆ। ਉੱਥੇ ਬਣਾ ਬਣਾ ਕੇ ਪਾਈ ਜਾਂਦੇ ਨੇ।
ਕੁਝ ਵਿਊ ਦੇ ਚੱਕਰ 'ਚ ਐਈਓ ਬਣਾ ਬਣਾ ਕੇ ਪਾਈ ਜਾਂਦੇ ਆ। ਵਾਕਈ ਸਹੀ ਗੱਲ ਹੈ ਭਾਜੀ, ਬਣਾ ਬਣਾ ਕੇ ਇੱਦਾਂ ਹੀ।
ਆ ਵਿਊਆਂ ਦੇ ਚੱਕਰ ਵਿੱਚ ਆਪੇ ਬਣਾ ਬਣਾ ਕੇ ਪਾਈ ਜਾਂਦੇ ਹੋ। ਇੱਕ ਬ੍ਰਿਜ ਡਿੱਗਦਾ ਦਿਖਾਈ ਜਾਂਦੇ ਆ, ਇਹ ਮੱਝਾਂ ਜਿਹੀਆਂ ਜਹਾਜ਼ ਚੱਕਣ ਡਈਆਂ, ਉਹ ਸਾਰਾ ਕੁਝ ਨਕਲੀ। ਹੁਣ ਬੰਦਾ ਕੀ ਕਰੇ, ਕਿੰਨੀ ਕੁ ਗੌਰ ਨਾਲ ਬੰਦਾ ਦੇਖੇ? ਇੰਨਾ ਟਾਈਮ ਨਿਗਾ ਨਾ ਲੋਕਾਂ ਕੋਲ ਵੀ ਇੰਨੀ ਗੌਰ ਨਾਲ ਵੇਖੇ ਅਸਲੀ ਹੈ ਕਿ ਨਕਲੀ ਹੈ। ਫਿਰ ਇੱਕ ਹੋਰ ਗੱਲ ਐਡ ਕਰਨ ਲੱਗਾ, ਜਿਹੜੇ ਰੀਲਾਂ ਵਾਲੇ ਨੇ ਭਾਜੀ, ਪੰਜਾਬ ਸਾਰਾ ਰੁੜ ਰਿਹਾ, ਜੇ ਇਕੱਲੇ ਪੰਜਾਬ ਦੀ ਅਸੀਂ ਗੱਲ ਕਰੀਏ।
ਬਿਲਕੁਲ ਬਿਲਕੁਲ। ਹੂੰ
ਅੱਛਾ, ਰੀਲਾਂ ਵਾਲੇ ਇੰਨੇ ਬੇਸ਼ਰਮ ਲੋਕ ਨੇ, ਉਹਨਾਂ ਨੇ ਕੰਮ ਆਪਣਾ ਨਹੀਂ ਛੱਡਿਆ, ਰੀਲਾਂ ਪਾਈ ਜਾ ਰਹੇ ਨੇ, ਰੀਲਾਂ ਪਾਈ ਜਾ ਰਹੇ ਨੇ। ਇੱਕ ਬੰਦਾ ਕਹਿੰਦਾ, ਬੜਾ ਪਾਪੂਲਰ ਸੀਗਾ ਉਹ ਬੰਦਾ ਰੀਲਾਂ ਰੂਲਾਂ ਵਿੱਚ ਕਿਸੇ ਜਮਾ ਤੀਵੀਂ ਆਦਮੀ ਦੋਨੇ, ਉਹਨੇ ਐਸੀ ਰੀਲ ਬਣਾਈ, ਅਖੇ ਕਹਿੰਦਾ ਰੱਬਾ ਜਿੰਨਾ ਮਰਜ਼ੀ ਮੀਂਹ ਪਾ ਦੇ, ਠੇਕੇ ਤੱਕ ਤੇ ਮੈਂ ਪਹੁੰਚ ਹੀ ਜਾਣਾ। ਦੁਰ ਲਾਹਨਤ ਯਾਰ ਤੁਹਾਡੇ, ਇਹੋ ਇਹੋ ਜਿਹੇ ਮੌਕੇ ਤੇ ਵੀ ਤੁਸੀਂ ਇਹੋ ਜਿਹੀਆਂ ਰੀਲਾਂ, ਤੁਹਾਨੂੰ ਕਾਮੇਡੀ ਸੁੱਝਦੀ ਹੈ। ਤੇ ਇਹ ਲੋਕਾਂ ਨੇ ਨਾ ਜਿੱਦਾਂ ਕਰੋਨਾ ਵਾਰੀ ਵੀ ਤੁਹਾਨੂੰ ਪਤਾ ਦੁਨੀਆ ਮਰ ਰਹੀ, ਪਰ ਸਾਡੇ ਲੋਕਾਂ ਨੇ ਉਦੋਂ ਵੀ ਫੁਕਰੀਆਂ ਬਹੁਤ ਮਾਰੀਆਂ, ਲੇਡੀਜ਼ ਕਰਨੇ ਬਣਾ ਬਣਾ ਕੇ ਕਰੋ ਹੈ,
ਬਹੁਤ ਮਾਰੀ ਹੈ ਘਟੀਆਪੁਣਾ ਭਾਜੀ, ਇਹ ਘਟੀਆਪੁਣ ਦੀ ਹੱਦ ਹੁੰਦੀ ਹੈ, ਇਹ ਘਟੀਆਪੁਣ ਦੀ ਹੱਦ ਹੈ।
ਹੱਦ ਹੁੰਦੀ ਹੈ। ਹਾਂ, ਕਿਉਂਕਿ ਸਿਚੁਏਸ਼ਨ ਨੂੰ ਸਮਝਣਾ ਚਾਹੀਦਾ ਭਾਜੀ। ਤੁਸੀਂ ਰੀਲਾਂ ਬਣਾਓ ਜੀ ਸਦਕੇ ਬਣਾਓ, ਤੁਸੀਂ ਉਹ ਕੰਜਰਪੁਣਾ ਤਾਂ ਕਰਨਾ ਹੀ ਆ, ਕਰੀ ਜਾਓ। ਤੁਹਾਨੂੰ ਕੌਣ ਕਿਹੜਾ ਹੁੰਦਾ ਤੁਹਾਨੂੰ ਰੋਕਣ ਵਾਲਾ? ਨਾ ਕੋਈ ਤੁਹਾਨੂੰ ਰੋਕਣ ਵਾਲਾ ਹੈਗਾ, ਨਾ ਤੁਸੀਂ ਕਿਸੇ ਦੇ ਕਹਿ ਰੁਕਣਾ ਆ, ਕਿਉਂਕਿ ਬੇਸ਼ਰਮੀ ਦੇ ਤੁਸੀਂ ਚੋਲੇ ਪਾਏ ਹੋਏ ਨੇ, ਸ਼ਰਮ ਵਾਲੇ ਚੋਲੇ ਲਾਹ ਕੇ ਕਿੱਲੀਆਂ ਤੇ ਟੰਗ ਦਿੱਤੇ ਨੇ ਤੇ ਬੇਸ਼ਰਮੀ ਵਾਲੇ ਚੋਲੇ ਪਾ ਰਹੇ ਨੇ, ਸਪੈਸ਼ਲੀ ਜਿਹੜੀਆਂ ਕਪਲਸ ਨੇ, ਤੇ ਉਹਨਾਂ ਨੂੰ ਕੋਈ ਨਹੀਂ ਰੋਕ ਸਕਦਾ। ਉਹ ਦੇਖ ਲਓ, ਅੱਜ ਵੀ ਇਹੋ ਜਿਹੇ ਹਾਲਾਤਾਂ ਦੇ ਵਿੱਚ ਵੀ ਯਾਰ ਤੁਸੀਂ ਆਪਣੀਆਂ ਰੀਲਾਂ ਤੇ ਹੋਏ ਪਏ ਹੋ। ਕਮਾਲ ਹੈ ਲੋਕਾਂ ਦੀ, ਪਤਾ ਨਹੀਂ ਦਿਮਾਗ ਕਿੱਥੇ ਗਿਆ ਹੋਇਆ ਅੱਜ ਕੱਲ੍ਹ।
ਬਿਲਕੁਲ ਭਾਜੀ, ਤੁਸੀਂ ਸਹੀ ਗੱਲ ਕਹਿ ਰਹੇ ਹੋ, ਪਰ ਹੁਣ ਬਹੁਤ ਸਾਰੇ ਲੋਕ ਸਪੋਰਟ ਦੇ ਵਿੱਚ ਵੀ ਆ ਰਹੇ, ਜਿਵੇਂ diljit dosanjh ਨੇ, gippy grewal ਨੇ ਜਾਂ ਹੋਰ ਬਹੁਤ ਸਾਰੇ ਆਰਟਿਸਟਾਂ ਨੇ ਵੀ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਵਿੱਚੋਂ ਹੁਣ ਹੈਲਪ ਦੀ ਗੁਹਾਰ ਲਾਈ ਹੈ ਸਾਰਿਆਂ ਨੂੰ, ਪੰਜਾਬੀਆਂ ਨੂੰ, ਕਿ ਆਓ, ਇਹਨਾਂ ਸਰਕਾਰਾਂ ਨੇ ਕੁਝ ਨਹੀਂ ਕਰਨਾ, ਇਹਨਾਂ ਹੋਰ ਪ੍ਰਸ਼ਾਸਨ ਦੇ ਬੰਦਿਆਂ ਨੇ ਹੋਰ ਕੁਝ ਨਹੀਂ ਕਰਨਾ ਹੈਗਾ, ਉਹ ਜਿੰਨਾ ਕਰਦੇ ਆ ਕਰੀ ਜਾਣ ਦਿਓ, ਪਰ ਤੁਸੀਂ ਆਪ ਡਟ ਕੇ ਅੱਗੇ ਆਓ ਤੇ ਸਾਰਿਆਂ ਦੀ ਹੈਲਪ ਕਰੋ।
ਹਾਂ,
ਜਿੰਨੇ ਵੀ ਕਿਸਾਨ ਵੀਰ ਜਾਂ ਜਿੰਨੇ ਵੀ ਪਰਿਵਾਰ ਇਸ ਹੜ੍ਹ ਦੇ ਪੀੜਤ ਨੇ, ਉਹਨਾਂ ਦੀ ਸਾਰਿਆਂ ਦੀ ਹੈਲਪ ਕਰੋ। ਅਸੀਂ ਵੀ ਇਹੀ ਕਹਾਂਗੇ ਆਪਣੇ ਚੈਨਲ ਦੇ ਮਾਧਿਅਮ ਦੇ ਰਾਹੀਂ।
ਬੜੀ ਚੰਗੀ ਗੱਲ ਚਲੋ, ਪਰ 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 ਗੱਲ ਇਹ ਆ ਕਿ ਅਨਾਉਂਸਮੈਂਟਾਂ ਹੀ ਕਰਦੇ ਨੇ ਨਾ। ਤੁਸੀਂ ਤੁਸੀਂ ਕੋਈ ਦੇਖਿਆ ਕੋਈ ਗਾਇਕ ਮੈਦਾਨ 'ਚ ਆਇਆ, ਕੋਈ ਲੱਗਾ ਹੋਇਆ ਨਾਲ ਹੈਲਪ ਕਰਨ ਆ ਕੇ? ਫਿਜ਼ੀਕਲੀ ਕੌਣ ਆਉਂਦਾ ਇਹ ਦੱਸੋ, ਹੈਨਾ?
ਹੂੰ ਨਹੀਂ ਨਹੀਂ ਬਿਲਕੁਲ
ਕੋਈ ਫਿਜ਼ੀਕਲੀ ਆਉਂਦਾ? ਕੋਈ ਰੀਲਾਂ ਵਾਲੇ ਆਏ ਨੇ ਜਿਹੜੇ ਕਹਿੰਦੇ ਹੁਣ ਗਾਇਕ? ਮੈਂ ਭਾਵੇਂ ਮੈਂ ਭਾਵੇਂ ਮਿਊਜ਼ੀਕਲ ਫੈਮਿਲੀ ਵਿੱਚੋਂ, ਪਰ ਮੈਂ ਕਹਿ ਦਿੰਦਾ ਹੁੰਨਾ, ਕਿਉਂਕਿ ਦੇਖੋ ਜਿਹੜੇ ਕਹਿੰਦੇ ਸਾਰੇ ਕਲਾਕਾਰ ਇੱਕੋ ਹੀ ਗੱਲ ਕਹਿੰਦੇ ਹੁੰਦੇ, ਅਸੀਂ ਪੰਜਾਬ ਦੀ ਸੇਵਾ ਕਰਦੇ ਹਾਂ।
ਕੋਈ ਨਹੀਂ ਭਾਜੀ, ਕੋਈ ਨਹੀਂ।
ਸੇਵਾ ਸਵਾਹ ਦੀ ਕਰਦੇ? ਜਿਹੜਾ ਦਸ ਲੱਖ ਦੀ ਦਸ ਲੱਖ ਦੋ ਢਾਈ ਘੰਟੇ ਦਾ ਲੈ ਕੇ, ਇਹ ਕਾਹਦੀ ਸੇਵਾ ਆ? ਤੁਸੀਂ ਆਓ ਤਾਂ ਸੇਵਾ ਦਾ ਹੁਣ ਮੌਕਾ ਆ, ਆਓ ਤਾਂ ਸਾਰੇ ਕਲਾਕਾਰ ਆਓ, ਆਪਣੇ ਕੱਛੇ ਪਾ ਕੇ ਉੱਥੇ ਲੜਾ ਵੜੋ ਤਾਂ ਬਣਾਓ ਤਾਂ ਬੰਨ ਬੁੰਨ, ਫੇਰ ਪਤਾ ਲੱਗੇ ਵੀ ਵਾਕਈ ਤੁਸੀਂ ਸੇਵਾ ਕਰਦੇ ਹੋ। ਅਨਾਉਂਸਮੈਂਟ ਤੇ ਭਾਜੀ ਕੋਈ ਵੀ, ਮੈਂ ਇੱਥੇ ਬੈਠਾ ਬੈਠਾ ਹੁਣੇ ਫੇਸਬੁੱਕ ਤੇ ਲਿਖ ਦੇਣਾ ਕੁਛ ਨਾ ਕੁਛ, ਟਵੀਟ ਕਰ ਦੇਣਾ ਕੁਛ ਨਾ ਕੁਛ, ਆਓ ਜੀ ਤੁਸੀਂ ਇੱਕ ਦੂਸਰੇ ਦਾ ਸਾਥ ਦਿਓ। ਇਹ ਲਿਖਣ ਨਾਲ ਨਹੀਂ ਹੁੰਦਾ, ਫਿਜ਼ੀਕਲੀ ਤੁਸੀਂ ਆਓ, ਪ੍ਰੈਕਟੀਕਲੀ ਕਰਕੇ ਦਿਖਾਓ, ਫੇਰ ਮੰਨੀਏ। ਜੇ ਕੋਈ ਆਏਗਾ ਤੇ ਸਾਡੀ ਸਲੂਟ ਹੈ ਉਹਨੂੰ, ਜ਼ਰੂਰ ਅਸੀਂ ਉਹਦਾ ਜ਼ਿਕਰ ਕਰਾਂਗੇ।
ਬਿਲਕੁਲ।
ਜੀ।
ਸਹੀ ਗੱਲ ਹੈ ਭਾਜੀ। ਚਲੋ ਖੈਰ ਭਾਜੀ, ਆਪਾਂ ਟੌਪਿਕ ਥੋੜਾ ਹੁਣ ਚੇਂਜ ਕਰਦੇ ਹਾਂ।
ਜੀ।